ਹਰੀਕੇ ਸਤਲੁਜ ਦਰਿਆ 'ਚੋਂ ਪਾਣੀ ਦਾ ਪੱਧਰ ਵਧਣ ਕਾਰਨ ਨੇੜੇ ਰਹਿਣ ਵਾਲੇ ਲੋਕਾਂ ਦੇ ਘਰ ਪੂਰਨ ਤੌਰ ਤੇ ਹੋਏ ਜਲਮਗਨ। ਫੁੱਲਾਂ ਵਾਲੀ ਬਸਤੀ, ਘੜੰਮ ਗੱਟਾ ਬਾਦਸ਼ਾਹ ਵਿਖੇ ਪਿੰਡਾਂ 'ਚੋਂ ਪਾਣੀ ਘਰਾਂ 'ਚੋਂ ਘੁਸ ਗਿਆ ਤੇ ਲੋਕ ਆਪਣੇ ਪਰਿਵਾਰ ਤੇ ਪਸ਼ੂਆਂ ਸਮੇਤ ਤਟਬੰਧਾਂ ਤੇ ਆ ਕੇ ਰਹਿਣ ਨੂੰ ਮਜਬੂਰ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨਾਂ ਨੇ ਦੱਸਿਆ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਹਰ ਸਾਲ ਪਾਣੀ ਦੀ ਵਧੀਕ ਆਮਦ ਦੇ ਨਾਲ ਉਹਨਾਂ ਦੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ, ਪਰ ਸਰਕਾਰਾਂ ਵੱਲੋਂ ਕੋਈ ਵੀ ਲੋੜੀਂਦੀ ਮਦਦ ਨਹੀਂ ਕੀਤੀ ਜਾਂਦੀ। ਉਹਨਾਂ ਨੇ ਕਿਹਾ ਕਿ 2023 'ਚੋਂ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਫਿਰ ਉਹੀ ਤਬਾਹੀ ਆ ਗਈ ਹੈ। ਘਰਾਂ 'ਚੋਂ ਪਾਣੀ ਘੁਸਣ ਕਾਰਨ ਘਰ ਦਾ ਸਾਰਾ ਸਮਾਨ ਨਸ਼ਟ ਹੋ ਜਾਂਦਾ ਹੈ। ਪਸ਼ੂਆਂ ਨੂੰ ਵੀ ਕਈ ਮੁਸ਼ਕਲਾਂ ਨਾਲ ਬਚਾ ਕੇ ਤਟਬੰਧਾਂ ਤੇ ਲਿਆਉਣਾ ਪੈਂਦਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਸ਼ੂ ਜਿਹੜੇ ਉਹ ਪਾਣੀ ਦੇ ਵਿੱਚ ਘੁੰਮ ਰਹੇ ਹਨ ਅਤੇ ਇੱਥੇ ਕਾਫੀ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ। ਉਧਰ ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਹਰ ਸਾਲ ਆਉਣ ਵਾਲੇ ਇਸ ਕਹਿਰ ਤੋਂ ਉਹਨਾਂ ਦੀ ਜਾਨ ਤੇ ਜਾਇਦਾਦ ਨੂੰ ਬਚਾਉਣ ਲਈ ਕੋਈ ਪੱਕਾ ਹੱਲ ਕੀਤਾ ਜਾਏ। ਉਹਨਾਂ ਆਖਿਆ ਕਿ ਜੇਕਰ ਹਮੇਸ਼ਾ ਲਈ ਹੱਲ ਨਾ ਲੱਭਿਆ ਗਿਆ ਤਾਂ ਉਹ ਹਰ ਸਾਲ ਇਹ ਤਬਾਹੀ ਸਹਿਣ ਕਰਨ ਜੋਗੇ ਨਹੀਂ ਰਹਿਣਗੇ। ਤਸਵੀਰਾਂ ਹਰੀਕੇ ਸਤਲੁਜ ਦਰਿਆ ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਇੱਕ DALL TV ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਤਿਆਰ ਕੀਤੀ ਗਈ ਹੈ ਅਤੇ ਇਸ ਰਿਪੋਰਟ ਦੇ ਵਿੱਚ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਈ ਸਾਲ ਜਿਹੜੇ ਉਹ ਪਾਣੀ ਦੀ ਬਰਬਾਦੀ ਦੇ ਕਾਰਨ ਇੱਥੇ ਲੋਕ ਤਬਾਹ ਹੋ ਰਹੇ ਹਨ।
ਗੱਟੀ ਹਰੀਕੇ। ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਸਾਰਾ ਖਰਚਾ ਹੀ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹਨਾਂ ਸਾਡੀ ਗੱਲ ਨਹੀਂ ਸੁਣੀ।
ਇਹ ਤਾਂ ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਮਿਹਨਤ ਹੈ? ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਮਿਹਨਤ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨਹੀਂ ਜੇ, ਡੰਗਰ ਬੱਚੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਏ, ਇਹਨਾਂ ਆਉਣਾ ਵੀ ਨਹੀਂ। ਬਹੁਤ ਉੱਥੇ ਬਹਿ ਕੇ ਖਾਣਾ ਪੂਰਤੀ ਕਰ ਜਾਂਦੇ, ਬਸ ਠੀਕ ਠਾਕ ਏ। ਤੇ ਮੰਗ ਤਾਂ ਤਾਂ ਕਰੀਏ ਜੇ ਇਹਨਾਂ ਕੋਈ ਦੇਣਾ ਹੋਵੇ। ਨਾ ਅੱਗੇ ਕੋਈ ਦਿੱਤਾ ਤੇ ਨਾ ਇਹਨਾਂ ਹੁਣ ਦੇਣਾ। ਸਾਨੂੰ ਉਮੀਦ ਹੀ ਨਹੀਂ ਇਹਨਾਂ ਤੋਂ ਹੈਗੀ, ਇਹ ਸਰਕਾਰ ਤੋਂ ਹੀ ਕੋਈ ਉਮੀਦ ਨਹੀਂ ਹੈਗੀ।
ਬਸਤੀ ਲਾਲ ਸਿੰਘ। ਕਹਿਣਾ ਵੀਰ ਜੀ ਅਸੀਂ ਕੀ ਆ, ਹਰ ਸਾਲ ਸਾਨੂੰ ਹੜ੍ਹ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ। ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਗਾ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਆਹ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ ਜ਼ਿਮੀਂਦਾਰ। 12 ਏਕੜ ਆ ਜੀ ਚੌਂ ਪੰਜਾਂ ਪਿੰਡਾਂ ਦੀ ਜਿਹੜੀ, ਜਿਹਦੇ ਵਿੱਚ ਅੱਜ ਪਾਣੀ ਪਾਣੀ ਆ, ਮੱਕੀਆਂ ਵੀ ਖਰਾਬ ਹੋਣ ਡਈਆਂ, ਝੋਨੇ ਵੀ ਸਭ ਬੇਕਾਰ ਹੋਣ ਡਏ ਆ। ਇਹ ਪਿੱਛੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਪਿੱਛੇ ਨੋਚ ਆ ਥੋੜੀ ਜਿਹੀ ਵਧਾਈ ਜਾਵੇ ਤੇ ਜਿਹੜਾ ਥੋੜਾ ਬਹੁਤਾ ਪਾਣੀ ਆ ਕੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਇਹ ਨਾ ਹੋਣ। ਇੱਕ ਵਾਰ ਡੀਸੀ ਸਾਹਿਬ ਨੇ ਇੱਥੇ ਆ ਕੇ ਜੈਸ ਕੀਤੀ ਤੇ ਉਸ ਤੋਂ ਬਾਅਦ ਵਿੱਚ ਫੇਰ ਨਹੀਂ ਕਿਸੇ ਨੇ ਸਾਡੀ ਸੁਣੀ। ਹੁਣ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਨੋਚ ਥੋੜੀ ਜਿਹੀ ਵਧਾਈ ਜਾਵੇ ਤੇ ਉਹਦੇ ਨਾਲ ਕੁਛ ਨਾ ਕੁਛ ਸਾਡਾ ਬਚਾਅ ਹੋ ਸਕੇ। ਜਿਹੜਾ ਥੋੜਾ ਬਹੁਤਾ ਮੀਂਹ ਦਾ ਪਾਣੀ ਵੀ ਆਉਂਦਾ, ਉਹ ਹੀ ਸਾਡੀਆਂ ਫਸਲਾਂ ਨੂੰ ਮਾਰ ਪਾਉਂਦਾ ਤੇ ਦੁਖੀ ਹੋਏ ਹਾਂ। ਸਾਡੇ ਪਿੰਡ ਦੇ ਤਿੰਨ ਚਾਰ ਪੰਜ ਘਰ ਰਹਿੰਦੇ ਹੋ ਜੀ।
ਜਿਹੜਾ ਉਹ ਸਾਡਾ ਇਸ ਤਰ੍ਹਾਂ ਹੀ ਛੱਤਾਂ ਉੱਤਾਂ ਤੇ ਰੱਖੀਦਾ ਕੱਢ ਕੇ ਤੇ ਇਸ ਤਰ੍ਹਾਂ ਉੱਚੇ ਥਾਂ ਤੇ ਕਿਤੇ ਕੱਢ ਕੁੱਟ ਦਈਦਾ, ਉਹ ਵੀ ਸਾਡਾ ਟੁੱਟਣ ਭੱਜਣ ਹੀ ਆ, ਹਰ ਵੈਸੇ ਕਰਦੇ ਜੋ ਅਸੀਂ ਇੱਧਰ ਕੱਢ ਕੇ ਕਰਦੇ ਹਾਂ। ਪਰ ਜੋ ਪਾਣੀ ਆ ਜਾਂਦਾ, ਸਰਕਾਰਾਂ ਕੋਈ ਵੀ ਸਾਡਾ ਇੱਥੇ ਸੁਣਦਾ ਨਹੀਂ ਗਾ, ਨਾ ਕੋਈ ਇੱਥੇ ਆਣ ਕੇ ਲੀਡਰ ਬੋਰਡ ਦਾ। ਉਹ ਨਜ਼ਰ ਵੋਟਾਂ ਦੇ ਟਾਈਮ ਨੂੰ ਆਉਂਦੇ, ਇੱਥੇ ਆਣ ਕੇ ਸੁਣਦੇ ਸਾਡੀ ਗੱਲ, ਉਹ ਨਜ਼ਰ ਕੋਈ ਨਹੀਂ ਆਉਂਦਾ ਵੀ ਉਹ ਵੀ ਸਾਡੇ ਇਹਨਾਂ ਵੀ ਜੋ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਲੈ ਲੈ ਕੇ ਤੇ ਫਿਰ ਮੁੜ ਕੇ ਕਿਸੇ ਨੇ ਸਾਨੂੰ ਪੁੱਛਣਾ ਵੀ ਤੁਸੀਂ ਹੈਗੇ ਜੋ ਤੇ ਚਾਹੇ ਮਰ ਗਏ ਜੋ। ਤੇ ਨਾ ਕੋਈ ਸਾਡਾ ਇੱਥੇ ਪੈਲੀ ਦਾ ਹੀ ਕੋਈ ਹੱਲ ਹੈਗਾ ਵੀ ਇੱਧਰ ਵਿੱਚ ਵੀ ਦਰਿਆ ਦੇ ਬਾਹਰ ਹੋਵੇ ਤੇ ਅਸੀਂ ਚਾਰ ਮਰਲੇ ਕੋਈ ਪੱਠਾ ਡੱਕਾ ਕੋਈ ਸੁੱਕੇ ਥਾਂ ਤੇ ਬੀਜ ਲਈਏ, ਕੋਈ ਕਰ ਲਈਏ। ਸਾਡੇ ਦਰਿਆ ਦੇ ਵਿੱਚ ਹੀ ਪੈਲੀ ਆ ਸਾਰਾ, ਤੇ ਸਾਨੂੰ ਤਾਂ ਬਹੁਤ ਔਖਾ ਤੇ ਆਹ ਲਾਂਘਾ ਜਿਹੜਾ ਸਾਨੂੰ ਲੰਘਣ ਵਾਲਾ, ਇਹਦੇ ਵਿੱਚ ਹੀ ਬੜਾ ਔਖਾ ਹੋ ਜਾਂਦਾ। ਇਹਦੇ 'ਚ ਟੋਏ ਟਿੱਬੇ ਪੈ ਜਾਂਦੇ, ਉਧਰੋਂ ਅਸੀਂ ਪਾਣੀ ਦੇ ਵਿੱਚ ਗਲ ਗਲ ਦੇ ਵਿੱਚ ਲੰਘੀਦਾ ਇੱਧਰ ਔਖੇ ਹੋ ਗਏ, ਦੁੱਧ ਦੂਜਾ ਕੋਈ ਸ਼ੈ ਲਿਆਉਣੀ ਹੁੰਦੀ ਕੱਢ ਕੇ ਤੇ ਉਹ ਔਖੇ ਹੋ ਕੇ ਲਿਆਈਦਾ ਬਾਹਰ ਬੰਨ੍ਹ ਤੇ।